ਅੰਮ੍ਰਿਤਸਰ ਦੇ ਰਾਮ ਤੀਰਥ ਦੇ ਵਿੱਚ ਮੌਕਾ ਭਗਵਾਨ ਵਾਲਮੀਕ ਦੀ ਮੂਰਤੀ ਸਥਾਪਨਾ ਦਾ ਸੀ, ਪਰ ਮੁੱਖ ਮੰਤਰੀ ਬਾਦਲ ਨੇ ਸਿਆਸੀ ਮੁੱਦਾ ਚੁੱਕਣ ਦਾ ਮੌਕਾ ਬਿਲਕੁਲ ਨਹੀਂ ਗਵਾਇਆ ਤੇ ਇਹ ਮੁੱਦਾ ਪਾਣੀਆਂ ਦਾ ਸੀ। ਮੁੱਖ ਮੰਤਰੀ ਨੇ ਸਾਫ਼ ਕਿਹਾ ਕਿ ਉਹ ਪੰਜਾਬ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਨਹੀਂ ਜਾਣ ਦੇਣਗੇ, ਪਰ ਨਾਲ ਹੀ ਇਸ਼ਾਰਿਆਂ ਇਸ਼ਾਰਿਆਂ ਵਿੱਚ ਪਾਣੀ ਨੂੰ ਬਚਾਉਣ ਦੀ ਜ਼ਿੰਮੇਵਾਰੀ ਲੋਕਾਂ ਦੇ ਮੋਢਿਆਂ ਤੇ ਹੀ ਪਾ ਗਏ।
ਆਪਣੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ। ਭਰਾਵੋ, ਜੇ ਤੁਹਾਡੇ ਪਿਤਾ ਤੇ ਕੋਈ ਹਮਲਾ ਕਰਦਾ ਹੈ ਤਾਂ ਕੋਈ ਗੈਰਤ ਵਾਲੇ ਬੰਦੇ ਹਨ ਜਿਹੜਾ ਬਰਦਾਸ਼ਤ ਕਰ ਸਕਦੇ ਨਹੀਂ ਕਰ ਸਕਦੇ। ਇਸ ਮੌਕੇ ਕਹਿੰਦੇ ਤੁਹਾਡਾ ਅੱਧਾ ਪਾਣੀ ਲੈ ਜਾਣਾ ਹੈ। ਭਰਾਵੋ, ਜੇ ਅੱਧਾ ਪਾਣੀ ਲੈ ਗਏ, ਅੱਜ ਤੁਸੀਂ ਸਾਰੇ ਮੁਲਕ ਨੂੰ ਰੋਟੀ ਖਵਾ ਰਹੇ ਹੋ, ਫਿਰ ਆਪ ਰੋਟੀ ਖਾਣੀ ਮੁਸ਼ਕਲ ਹੋ ਜਾਊ। ਅਸੀਂ ਜੋ ਕੁਝ ਸਰਕਾਰ ਨੇ ਕਰਨਾ ਸੀ ਕਰਤਾ, ਉਹ ਜ਼ਮੀਨ ਡੀਕਵਾਇਰ ਕਰਤੀ, ਲੋਕਾਂ ਨੂੰ ਸਨਦਾਂ ਦੇਤੀਆਂ, ਫਿਰ ਮਾਲਕ ਬਣਾ ਲਏ ਔਰ ਉੱਥੇ ਉਹ ਕਣਕਾਂ ਵੀ ਬੀਜੀਆਂ ਗਈਆਂ। ਲੇਕਿਨ ਫਿਰ ਵੀ ਆਪਾਂ ਨੂੰ ਇਹ ਉਸ ਤੇ ਨਿਗਾਹ ਰੱਖਣੀ ਪਊਗੀ।
SYL ਤੇ ਬੀਤੀ ਕੱਲ ਸੁਪਰੀਮ ਕੋਰਟ ਦੇ ਵੱਲੋਂ ਮੌਜੂਦਾ ਸਥਿਤੀ ਬਣਾਏ ਰੱਖਣ ਦਾ ਵੀ ਮੁੱਖ ਮੰਤਰੀ ਨੇ ਆਪਣੇ ਤਰੀਕੇ ਹੀ ਅਰਥ ਕੱਢ ਲਿਆ ਤੇ ਕੋਰਟ ਦੇ ਫੈਸਲੇ ਨੂੰ ਪੰਜਾਬ ਦੇ ਲਈ ਸਹੀ ਦੱਸਿਆ।
ਉਹਦਾ ਮਤਲਬ ਹੈ ਜਿਹਦੇ ਕੋਲ ਜ਼ਮੀਨ ਹੈ, ਕਿਸਾਨਾਂ ਕੋਲ ਹੈ ਜ਼ਮੀਨ ਹੈ, ਉਹਨਾਂ ਕੋਲ ਰਹੂਗੀ। ਬੜਾ ਕਲੀਅਰ ਹੈ। ਔਰ ਸਾਨੂੰ ਇਸ ਇੱਕ ਕਾਮਯਾਬੀ ਮਿਲੀ ਹੈ, ਮੈਂ ਇਹ ਕਹਾਂਗਾ।
ਗੱਲ ਸਿਆਸਤ ਦੀ ਸੀ ਤਾਂ ਚਰਚਾ ਆਮ ਆਦਮੀ ਪਾਰਟੀ ਦੀ ਵੀ ਹੋਈ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਬਾਦਲ ਪਰਿਵਾਰ ਦੇ ਕੋਲ ਕਾਲਾ ਧਨ ਹੋਣ ਤੇ ਮੁੱਖ ਮੰਤਰੀ ਬਾਦਲ ਨੇ ਕਿਹਾ ਕਿ ਅਜਿਹਾ ਕਹਿਣ ਵਾਲੇ ਪਹਿਲਾਂ ਆਪਣੀ ਪੀੜ੍ਹੀ ਦੇ ਹੇਠ ਸੋਟਾ ਫੇਰ ਲੈਣ।
ਜਾਂ ਅਗਲੇ ਜੀ, ਮੈਂ ਤਾਂ ਕਿਸੇ ਦੀ ਨਿੰਦਿਆ ਨਹੀਂ ਦਿਖਦੀ, ਉਹ ਆਪਣੀ ਪੀੜ੍ਹੀ 'ਚ ਹੇਠਾਂ ਮਾਰ ਲੈਣ ਵੀ ਉਹਨਾਂ ਨੂੰ ਨੋਟ ਬਾਹਰੋਂ ਕਿੰਨੇ ਆਉਂਦੇ ਆ, ਸਾਨੂੰ ਤਾਂ ਕੋਈ ਦਵਾਨੀ ਦਿੰਦਾ ਨਹੀਂ, ਨਾ ਅਸੀਂ ਲੈਂਦੇ, ਨਾ ਬਾਹਰ ਜਾਂਦੇ।